ਸਤਿ ਸ਼੍ਰੀ ਅਕਾਲ ਸਾਰੀਆਂ ਭੈਣਾਂ ਦਾ ਸਵਾਗਤ ਹੈ ਸਾਡੇ ਚੈਨਲ ਸਮਰੱਥ ਬੁਟੀਕ ਦੇ ਉੱਤੇ। ਤੁਸੀਂ ਸਾਨੂੰ ਬਾਰ-ਬਾਰ ਇੱਕ ਕਮੈਂਟ ਜ਼ਿਆਦਾ ਕਰਦੇ ਹੁੰਦੇ ਹੋ ਵੀ ਸਾਨੂੰ ਇੱਕ ਵਾਰ ਰੇਟ ਦੱਸ ਦਿਆ ਕਰੋ, ਭਾਵੇਂ ਸ਼ਾਰਟ ਵੀਡੀਓ ਹੋਵੇ ਭਾਵੇਂ ਵੱਡੀ ਹੋਵੇ। ਤੇ ਮੈਂ ਤੁਹਾਨੂੰ ਹਨਾ ਉਹ ਕਮੈਂਟ ਦਾ ਰਿਪਲਾਈ ਜ਼ਰੂਰ ਦਿੰਦਾ ਹੁੰਦਾ, ਕਿਉਂਕਿ YouTube ਨੂੰ ਮੈਨੇਜ ਮੈਂ ਕਰਦਾ ਹੁੰਦਾ। ਮੇਰਾ ਨਾਮ ਦਲਜੀਤ ਸਿੰਘ ਹੈ। ਤੇ ਤੁਸੀਂ ਨਾ WhatsApp ਤੇ ਜਾ ਕੇ 9915075978 ਤੇ ਸਾਰੀਆਂ ਭੈਣਾਂ ਇੱਕ ਵਾਰ ਜਾ ਕੇ ਮੈਸੇਜ ਕਰ ਲਿਆ ਕਰੋ, ਉਹ ਤੋਂ ਤੁਸੀਂ ਰੇਟ ਪੁੱਛ ਲਿਆ ਕਰੋ ਹਨਾ, ਮੈਡਮ ਤੁਹਾਨੂੰ ਆਪੇ ਜਵਾਬ ਦੇ ਦਿਆ ਕਰਨਗੇ। ਤੇ ਬਾਕੀ ਤੁਹਾਨੂੰ ਅੱਜ ਆਪਾਂ ਬਰਬਰੀ ਦੇ ਸੂਟ ਦਿਖਾਵਾਂਗੇ। ਇਹਨਾਂ ਦਾ ਜਿਹੜਾ ਰੇਟ ਹੈਗਾ ਉਹ ਇੱਕ ਸੂਟ ਤੁਹਾਨੂੰ 1400 ਦਾ ਮਿਲੂਗਾ। ਜੇ ਤੁਸੀਂ ਨੇ ਤਿੰਨ ਸੂਟ ਲੈਣੇ ਨੇ ਤਾਂ ਤੁਹਾਨੂੰ ਆਪਾਂ 4000 ਦੇ ਤਿੰਨ ਸੂਟ ਦੇ ਦਾਂਗੇ। ਬਾਕੀ ਮੈਡਮ ਦੱਸਣਗੇ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਸਮਰੱਥ ਬੁਟੀਕ ਤੇ। ਅੱਜ ਦੀ ਜਿਹੜੀ ਕਲੈਕਸ਼ਨ ਹੈ ਬਰਬਰੀ ਦੇ ਨਵੇਂ ਪ੍ਰਿੰਟ ਲੈ ਕੇ ਆਇਆ ਤੁਹਾਡੇ ਲਈ। ਇਹ ਨਹੀਂ ਹੈਗਾ ਵੀ ਰਿਪੀਟ ਤੇ ਰਹਿਣਗੇ ਪੁਰਾਣੇ ਪ੍ਰਿੰਟ, ਬਹੁਤ ਹੀ ਸੋਹਣੇ ਸੋਹਣੇ ਜਿਹੇ ਨਵੇਂ ਨਵੇਂ ਜਿਹੇ ਪ੍ਰਿੰਟ ਲੈ ਕੇ ਆਇਆ, ਆਫਰ ਤੇ ਸੂਟ ਲੈ ਕੇ ਆਇਆ ਤੁਹਾਡੇ ਲਈ। ਤੇ ਜਿਹੜੀਆਂ ਭੈਣਾਂ ਦਾ ਹਨਾ ਪ੍ਰੋਬਲਮ ਆਉਂਦੀ ਹੈ WhatsApp ਤੇ ਹਨਾ, ਉਹ ਲਿੰਕ ਤੁਹਾਡਾ ਨਾ ਇਹ 'ਚ ਡਿਸਕ੍ਰਿਪਸ਼ਨ ਬਾਕਸ 'ਚ ਹੀ ਪਿਆ ਹੁੰਦਾ, ਤੁਸੀਂ ਉੱਥੇ ਸਿੱਧਾ ਲਿੰਕ 'ਚ ਜਾ ਕੇ WhatsApp ਤੇ ਮੈਸੇਜ ਕਰ ਸਕਦੇ ਹੋ। ਇਹ ਨਹੀਂ ਹੈਗਾ ਕੋਈ ਸੇਵ ਕਰਕੇ ਫਿਰ WhatsApp ਤੇ ਜਾ ਕੇ ਕੋਈ ਮੈਸੇਜ ਕਰਨਾ, ਸਿੱਧਾ ਲਿੰਕ ਤੋਂ ਹੀ ਤੁਸੀਂ ਮੈਸੇਜ ਕਰ ਸਕਦੇ ਹੋ। ਡਿਸਕ੍ਰਿਪਸ਼ਨ ਬਾਕਸ 'ਚ WhatsApp link ਪਿਆ ਜੀ। ਹਾਂਜੀ, ਅੱਗੇ ਆਪਾਂ ਜਿਵੇਂ ਇਹਨਾਂ ਨੇ ਕਿਹਾ ਸੀਗਾ ਆਫਰ ਲੈ ਕੇ ਆਏ ਤੁਹਾਡੇ ਲਈ, ਜਿਵੇਂ ਸਿੰਗਲ ਸੂਟ ਬਰਬਰੀ ਦਾ 1400 ਪ੍ਰਾਈਸ ਰਹੂਗਾ, ਤੁਹਾਨੂੰ ਡਿਸਕਾਊਂਟ ਵੀ ਦੱਸਦੇ ਅੱਗੇ ਕਿਵੇਂ ਦਾ ਰਹੂਗਾ। ਤੇ ਬਹੁਤ ਹੀ ਸੋਹਣੇ ਸੋਹਣੇ ਜਿਹੇ ਪ੍ਰਿੰਟ ਨੇ। ਇਹ ਦੇਖੋ ਤੁਸੀਂ ਪਹਿਲਾਂ ਪ੍ਰਿੰਟ ਚੈੱਕ ਕਰੋ, ਪੂਰੀ ਵੀਡੀਓ ਧਿਆਨ ਨਾਲ ਦੇਖਿਓ, ਬਹੁਤ ਹੀ ਸੋਹਣੇ ਜਿਹੇ ਪ੍ਰਿੰਟ ਨੇ ਜੀ। ਇਹ ਦੇਖੋ ਤੁਸੀਂ, ਮਸਲੀਨ ਦੀ ਬਾਟਮ ਰਹੂਗੀ ਜੀ ਇਹਦੇ ਨਾਲ, ਵਧੀਆ ਬ੍ਰਾਂਡ ਦੇ ਹੀ ਸੂਟ ਰਹਿਣਗੇ ਜੀ। ਸਾਰੇ ਅਲੱਗ-ਅਲੱਗ ਬ੍ਰਾਂਡ ਦੇ ਨੇ ਜੀ, ਜਿਵੇਂ ਚਿਨਾਰ ਦਾ ਆ ਗਿਆ, ਕੋਈ ਰੰਗਰਸੀਆ ਦਾ ਆ ਗਿਆ, ਸਾਰੇ ਅਲੱਗ-ਅਲੱਗ ਰਹਿਣਗੇ। ਪ੍ਰਾਈਸ ਸਾਰਿਆਂ ਦੇ ਹੀ ਬਿਲਕੁਲ ਜੈਨੂਇਨ ਜਿਹੇ ਲੈ ਕੇ ਆਇਆ ਤੁਹਾਡੇ ਲਈ। ਬਹੁਤ ਹੀ ਸੋਹਣਾ ਜਿਹਾ ਪ੍ਰਿੰਟ ਆ। ਇਹ ਦੇਖੋ ਤੁਸੀਂ, ਨਵਾਂ ਜਿਹਾ ਕਲਰ ਹੈ ਜੀ, ਪਲੇਨ ਇਹਦੇ ਨਾਲ ਬਾਟਮ ਰਹੂਗੀ। ਨੈਕਸਟ ਪ੍ਰਿੰਟ ਆ ਗਿਆ ਜੀ ਆਪਣਾ, ਇਹ ਵੀ ਬਹੁਤ ਪਿਆਰਾ ਪ੍ਰਿੰਟ ਹੈ ਜੀ, ਪਹਿਲੀਆਂ 'ਚ ਇਹਦੀ ਡਿਮਾਂਡ ਆਈ ਸੀ। WhatsApp ਤੇ ਆਪਾਂ ਫੋਟੋਜ਼ ਲਾਤੀਆਂ ਸੀ, ਇਹਨੂੰ ਬਹੁਤ ਵਧੀਆ ਰਿਸਪੌਂਸ ਰਿਹਾ ਜੀ। ਜਿਹੜੇ ਜਿਹੜੇ ਭੈਣਾਂ ਨੂੰ ਸੂਟ ਚਾਹੀਦੇ ਨੇ, ਛੇਤੀ ਛੇਤੀ ਆਪਣੇ ਆਰਡਰ ਪਲੇਸ ਕਰਿਓ, ਸਟਾਕ ਬਹੁਤ ਛੇਤੀ ਨਿਕਲ ਜਾਂਦਾ ਜੀ। ਇਹ ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ ਜੀ। ਤੇ ਅੱਗੇ ਆ ਗਿਆ ਜੀ, ਇਹ ਵੀ ਮੋਸਟ ਡਿਮਾਂਡਿੰਗ ਜਿਹੜਾ ਪ੍ਰਿੰਟ ਔਰ ਕਲਰ ਆ। ਇਹਦੇ ਵਿੱਚ ਆਪਣੇ ਕੋਲੇ ਤੁਹਾਨੂੰ ਯੈਲੋ ਸੂਟ ਵੀ ਮਿਲ ਜੂਗਾ ਜੀ, ਸਕਾਈ ਵੀ ਮਿਲ ਜੂਗਾ, ਪਿੰਕ ਵੀ ਮਿਲ ਜੂਗਾ। ਫਿਲਹਾਲ ਹੁਣ ਆਪਣੇ ਕੋਲੇ ਪਿੰਕ ਅਵੇਲੇਬਲ ਸੀਗਾ ਤੇ ਉਹ ਆਪਾਂ ਤੁਹਾਨੂੰ ਵੀਡੀਓ 'ਚ ਦਿਖਾ ਰਹੇ ਹਾਂ। ਮੈਚਿੰਗ ਰਹੂਗੀ ਜੀ ਇਹਦੀ ਮੋਡਾਲ ਦੇ ਨਾਲ। ਇਹ ਦੇਖੋ ਤੁਸੀਂ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਆ। ਤਿੰਨ ਕਲਰ ਇਹਦੇ ਵਿੱਚ ਹੈਗੇ ਆ ਆਪਣੇ ਕੋਲੇ, ਤੁਸੀਂ WhatsApp ਤੇ ਫੋਟੋਜ਼ ਮੰਗਵਾ ਸਕਦੇ ਹੋ। ਇਹ ਸੈਲਫ ਬਰਬਰੀ ਆ ਗਈ ਜੀ ਰੰਗਰਸੀਆ ਬ੍ਰਾਂਡ ਦੀ।
ਗਾਜਰੀ ਟੋਨ ਤੇ ਆ ਗਿਆ ਜੀ, ਥੋੜਾ ਜਿਹਾ ਉਹ ਪਿੰਕ ਟੋਨ ਆ ਗਈ ਸੀ ਜੀ, ਇਹ ਗਾਜਰੀ ਟੋਨ ਆ ਗਈ। ਇਹ ਦੇਖੋ, ਇਹ ਵੀ ਬਹੁਤ ਹੀ ਪਿਆਰਾ ਜਿਹਾ ਕਲਰ ਪ੍ਰਿੰਟ ਆ। ਬਹੁਤ ਪਿਆਰੇ ਬਣਨ ਵਾਲੇ ਨੇ ਜੀ ਸੂਟ। ਬਾਕੀ ਡਿਜ਼ਾਈਨਿੰਗ ਤੇ ਡਿਪੈਂਡ ਕਰਦੇ ਨੇ, ਕਿਵੇਂ ਦੀ ਤੁਸੀਂ ਡਿਜ਼ਾਈਨਿੰਗ ਕਰਾ ਰਹੇ ਹੋ, ਕਿਵੇਂ ਦੀ ਤੁਸੀਂ ਸਟਿਚਿੰਗ ਕਰਾ ਰਹੇ ਹੋ, ਉਸ ਤੇ ਜਿਹੜੇ ਡਿਪੈਂਡ ਕਰਦੇ ਨੇ। ਬਾਕੀ ਜੇ ਤੁਸੀਂ ਇਹ ਸਾਡੇ ਕੋਲੋਂ ਤਿੰਨ ਸੂਟ ਬਾਈ ਕਰੋਗੇ, ਤੁਹਾਨੂੰ ਇਹ ਸੂਟ 3900 ਦੇ ਤਿੰਨ ਮਿਲ ਜਾਣਗੇ ਜੀ। ਸਿੰਗਲ ਸੂਟ ਦਾ ਪ੍ਰਾਈਸ ਰਹੂਗਾ 1400। ਇਹ ਵੀ ਸੈਲਫ ਬਰਬਰੀ ਆ ਗਈ ਜੀ, ਬਹੁਤ ਹੀ ਸੋਹਣਾ ਜਿਹਾ ਪ੍ਰਿੰਟ, ਬਹੁਤ ਹੀ ਸੋਹਣਾ ਜਿਹਾ ਕਲਰ। ਇਹ ਦੇਖੋ ਤੁਸੀਂ, ਮੋਡਾਲ ਦੀ ਇਹਦੇ ਨਾਲ ਬਾਟਮ ਰਹੂਗੀ। ਅੱਗੇ ਆ ਗਿਆ ਜੀ ਆਪਣਾ ਵਾਈਟ ਦੇ ਨਾਲ ਇਹ ਵਾਲਾ ਦੇਖੋ ਤੁਸੀਂ, ਇਹ ਆਪਾਂ ਰੈਡੀ ਵੀ ਕੀਤਾ ਸੀ ਸੂਟ, ਬਹੁਤ ਸੋਹਣਾ ਬਣਿਆ ਸੀ। ਇੱਕ ਸ਼ਰਟ ਦਾ ਪੀਸ ਆਪਣੇ ਕੋਲੇ ਹੈਗਾ, ਮਤਲਬ ਇੱਕ ਸੂਟ ਬਣ ਜੂਗਾ, ਜੇ ਤੁਸੀਂ ਰੈਡੀ ਕਰਾਉਣਾ ਕਰਾ ਸਕਦੇ ਹੋ। ਵਾਈਟ ਬਾਟਮ ਨਾਲ ਰੈਡੀ ਹੋਊਗਾ ਜੀ, ਵਾਈਟ ਦੁਪੱਟੇ ਨਾਲ। ਬਾਕੀ ਜੇ ਤੁਸੀਂ ਡਾਈ ਕਰਾਉਣਾ ਚਾਹੁੰਦੇ ਹੋ, ਬੇਸ ਕਲਰ ਦੀ ਬਾਟਮ ਲਗਵਾਉਣੀ ਹੈ ਜਾਂ ਟਾਈ ਡਾਈ ਕਰਾਉਣੀ ਆ, ਉਹ ਤੁਸੀਂ ਕਰਵਾ ਸਕਦੇ ਹੋ। ਇਹਨਾਂ ਨਾਲ ਸਾਰੇ ਸੂਟਾਂ ਨਾਲ ਹੀ ਜੇ ਤੁਸੀਂ ਨਾ ਟਾਈ ਡਾਈ ਦੁਪੱਟੇ ਲੈਣਾ ਚਾਹੁੰਦੇ ਹੋ, ਟਾਈ ਡਾਈ ਵੀ ਲੈ ਸਕਦੇ ਹੋ। ਇਹ ਵੀ ਆਪਾਂ ਆਫਰ 'ਚ ਰੱਖਿਆ ਜੀ, ਆਪਣੇ ਕੋਲੇ ਇੱਕ ਪੀਸ ਹੀ ਲੈਫਟ ਸੀਗਾ ਪਿਛਲੇ ਸਟਾਕ 'ਚੋਂ, ਇਹ ਤੁਹਾਨੂੰ ਤਾਂ ਦਿਖਾ ਰਹੇ ਹਾਂ ਜੀ ਅਸੀਂ ਆਫਰ ਪ੍ਰਾਈਸ ਤੇ। ਇਹ ਦੇਖੋ ਤੁਸੀਂ, ਇਹ ਲਾਈਟ ਗ੍ਰੀਨ ਕਲਰ ਆ ਗਿਆ ਜੀ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ, ਇਹ ਵੀ ਬਹੁਤ ਹੀ ਪਿਆਰਾ ਜਿਹਾ ਕਲਰ ਆ। ਕੋਈ ਵੀ ਸੂਟ ਪਸੰਦ ਆਉਂਦਾ, ਤੁਸੀਂ ਜਲਦੀ ਸਕਰੀਨਸ਼ਾਟ ਲੈ ਕੇ ਸਾਨੂੰ ਸੈਂਡ ਕਰ ਸਕਦੇ ਹੋ ਜੀ। ਬਹੁਤ ਜਲਦੀ ਸਟਾਕ ਨਿਕਲਦਾ ਜੀ। ਆਫਰ ਵੀ ਤੁਹਾਨੂੰ ਦੱਸਤਾ, ਭੈਣਾਂ ਭੈਣਾਂ ਜਲਦੀ ਜਲਦੀ ਆਫਰ ਦਾ ਲਾਭ ਉਠਾਇਓ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।